ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਦੇ ਬਾਹਰ ਪਹੁੰਚੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਦਰਖਤ ਦੇ ਹੇਠਾਂ ਆਪਣਾ ਆਸਣ ਲਾ ਲਿਆ। ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਸਾਹਿਬ ਜੀ ਰਬਾਬ ਵਜਾਓ, ਕੀਰਤਨ ਕਰੀਏ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਅਤੇ ਸਤਿਗੁਰੂ ਜੀ ਦਾ ਸ਼ਬਦ ਕੀਰਤਨ ਕਰਦੇ ਆ। ਇੰਨੇ ਸਮੇਂ ਵਿੱਚ ਕੀ ਹੋਇਆ, ਉੱਥੇ ਇੱਕ ਆਜੜੀ ਆ ਗਿਆ। ਉਹ ਆਪਣੀਆਂ ਬੱਕਰੀਆਂ ਚਾਰ ਰਿਹਾ ਸੀ। ਜਦੋਂ ਉਸਨੇ ਦੋ ਮੁਸਾਫਰਾਂ ਨੂੰ ਦੇਖਿਆ ਤਾਂ ਉਸਨੇ ਸੋਚਿਆ ਕਿ ਇਹ ਪਰਦੇਸੀ ਨੇ, ਇਹਨਾਂ ਦਾ ਪਹਿਰਾਵਾ ਅਤੇ ਚਿਹਨ ਚੱਕਰ ਦੱਸਦਾ ਹੈ ਕਿ ਇੱਥੋਂ ਦੇ ਰਹਿਣ ਵਾਲੇ ਇਹ ਨਹੀਂ ਹਨ। ਆਜੜੀ ਨੇ ਇਹ ਵੀ ਜਾਣ ਲਿਆ ਸੀ ਕਿ ਇਹ ਕੋਈ ਆਮ ਇਨਸਾਨ ਨਹੀਂ ਹਨ, ਸਗੋਂ ਇਹ ਤਾਂ ਰੱਬ ਦੇ ਬੰਦੇ ਲੱਗਦੇ ਆ। ਸਾਧ ਸੰਗਤ ਜੀ, ਜਿਹੜੇ ਸਾਧੂ ਜਨ ਹੁੰਦੇ ਹਨ, ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਚਿਹਰੇ ਤੇ ਬੜਾ ਨੂਰ ਹੁੰਦਾ ਹੈ। ਇਹ ਤਾਂ ਖੁਦ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਨ। ਉਸ ਆਜੜੀ ਦੇ ਹਿਰਦੇ ਵਿੱਚ ਦਇਆ ਆ ਗਈ। ਉਹ ਸੋਚਣ ਲੱਗਾ ਕਿ ਮੈਨੂੰ ਮਹਾਂਪੁਰਖਾਂ ਦੀ ਸੇਵਾ ਕਰਨੀ ਚਾਹੀਦੀ ਹੈ। ਉਸਨੇ ਸੁਣਿਆ ਹੋਇਆ ਸੀ ਕਿ ਜੇ ਮਹਾਂਪੁਰਖਾਂ ਦੀ ਸੇਵਾ ਕਰੀਏ ਤਾਂ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਆਜੜੀ ਨੇ ਤੁਰੰਤ ਆਪਣੀਆਂ ਬੱਕਰੀਆਂ ਦਾ ਦੁੱਧ ਚੋਇਆ ਅਤੇ ਦੁੱਧ ਇੱਕ ਬਰਤਨ ਵਿੱਚ ਪਾ ਲਿਆ। ਉਹ ਦੁੱਧ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਰੱਖ ਦਿੱਤਾ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਇਹ ਦੁੱਧ ਅੰਗੀਕਾਰ ਕਰ ਦਿਓ। ਸੰਗਤ ਜੀ, ਗੁਰੂ ਸਾਹਿਬ ਜੀ ਮਹਾਰਾਜ ਪ੍ਰੇਮ ਦੇ ਬੱਧੇ ਹੁੰਦੇ ਸਨ। ਮਹਾਰਾਜ ਜੀ ਨੂੰ ਦੁਨੀਆ ਦੀਆਂ ਚੀਜ਼ਾਂ ਦੀ ਇੱਛਾ ਨਹੀਂ ਹੈ। ਸਤਿਗੁਰੂ ਮਹਾਰਾਜ ਤਾਂ ਕੇਵਲ ਪ੍ਰੇਮ ਦੇਖਦੇ ਆ। ਫਿਰ ਸਤਿਗੁਰੂ ਮਹਾਰਾਜ ਨੇ ਆਜੜੀ ਵੱਲ ਤੱਕਿਆ ਤੇ ਕਹਿਣ ਲੱਗੇ, ਸਾਡੇ ਕੋਲ ਇੱਥੇ ਬੈਠ ਜਾਓ। ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਇਹ ਜਿਹੜਾ ਦੁੱਧ ਲੈ ਕੇ ਆਇਆ ਹੈ ਭਾਈ ਸਾਹਿਬ ਜੀ, ਤੁਸੀਂ ਇਹਨੂੰ ਛਕ ਲਓ। ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਹਨਾਂ ਨੇ ਤੁਰੰਤ ਦੁੱਧ ਛਕ ਲਿਆ। ਸੱਚੇ ਪਾਤਸ਼ਾਹ ਜੀ ਨੇ ਫਿਰ ਆਜੜੀ ਨੂੰ ਬਚਨ ਕੀਤਾ ਤੇ ਕਹਿਣ ਲੱਗੇ, ਸਾਨੂੰ ਇਹ ਦੱਸੋ ਕਿ ਤੁਹਾਡੇ ਅੰਦਰ ਕਿਹੜੀ ਭਾਵਨਾ ਨੇ ਤੁਹਾਨੂੰ ਇਹ ਸੇਵਾ ਕਰਨ ਲਈ ਪ੍ਰੇਰਨਾ ਦਿੱਤੀ? ਆਜੜੀ ਕਹਿਣ ਲੱਗਾ, ਮਹਾਰਾਜ ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਪੈਸਾ ਨਹੀਂ ਹੈ, ਬਸ ਜੋ ਹੈ ਆਹ ਦੇਖੋ ਤੁਹਾਡੇ ਸਾਹਮਣੇ ਬੱਕਰੀਆਂ, ਇਹ ਮੇਰਾ ਸਭ ਕੁਝ ਹੈ। ਤੇ ਮੈਂ ਸੁਣਿਆ ਹੈ ਕਿ ਵੱਡਿਆਂ ਮਹਾਂਪੁਰਖਾਂ ਦੀ ਜਦੋਂ ਸੇਵਾ ਕੀਤੀ ਜਾਂਦੀ ਹੈ ਤਾਂ ਮਨ ਦੀ ਇੱਛਾ ਦਾ ਫਲ ਮਿਲ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਭਾਈ ਤੂੰ ਚਾਹੁੰਦਾ ਕੀ ਹੈ? ਆਜੜੀ ਨੇ ਆਪਣੇ ਦਿਲ ਦੀ ਇੱਛਾ ਦੱਸੀ। ਕਹਿਣ ਲੱਗਾ, ਮਹਾਰਾਜ ਮੇਰੇ ਹਿਰਦੇ ਵਿੱਚ ਇੱਕ ਭਾਵਨਾ ਹੈ ਕਿ ਮੈਨੂੰ ਇਹ ਥਾਂ ਦਾ ਰਾਜ ਮਿਲ ਜਾਵੇ, ਇਹ ਦੇਸ਼ ਦਾ ਸਾਰਾ ਰਾਜਾ ਮੈਂ ਬਣ ਜਾਵਾਂ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਹੈ ਕਿ ਇੱਕ ਬੱਕਰੀਆਂ ਚਰਾਉਣ ਵਾਲਾ ਰਾਜਾ ਕਿਵੇਂ ਬਣ ਸਕਦਾ ਹੈ? ਜੇ ਕੋਈ ਸਾਨੂੰ ਬੱਕਰੀਆਂ ਚਰਾਉਣ ਵਾਲਾ ਵੀ ਮਿਲ ਜਾਵੇ ਤੇ ਕਹਿ ਦੇਵੇ ਕਿ ਮੈਂ ਪ੍ਰਧਾਨ ਮੰਤਰੀ ਬਣਨਾ, ਤਾਂ ਸਾਨੂੰ ਯਕੀਨ ਨਹੀਂ ਆਉਂਦਾ। ਅਸੀਂ ਸੋਚਦੇ ਹਾਂ ਕਿ ਗਰੀਬ ਬੰਦਾ ਰਾਜਾ ਕਿਵੇਂ ਬਣ ਜਾਵੇਗਾ। ਪਰ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਭਿਖਾਰੀ ਤੇ ਰਾਜ ਕਰਾਵਾਂ, ਰਾਜੇ ਤੇ ਭਿਖਾਰੀ। ਭਗਤ ਸਾਹਿਬਾਨ ਵੀ ਕਹਿੰਦੇ ਹਨ, ਪਰਮਾਤਮਾ ਚਾਹਵੇ ਤਾਂ ਉਹ ਮੰਗਤੇ ਤੋਂ ਰਾਜਾ ਬਣਾ ਸਕਦਾ ਹੈ ਅਤੇ ਉਸ ਮੰਗਤੇ ਤੋਂ ਰਾਜ ਵੀ ਕਰਵਾ ਦਿੰਦਾ ਹੈ ਅਤੇ ਰਾਜੇ ਨੂੰ ਭੀਖ ਮੰਗਣ ਲਾ ਦਿੰਦਾ ਹੈ। ਉਹ ਕਿਸੇ ਮੂਰਖ ਬੰਦੇ ਨੂੰ ਵਿਦਵਾਨ ਅਤੇ ਵਿਦਵਾਨ ਬੰਦੇ ਨੂੰ ਮੂਰਖ ਬਣਾ ਦਿੰਦਾ ਹੈ। ਪਰਮਾਤਮਾ ਕੁਝ ਵੀ ਕਰ ਸਕਦਾ ਹੈ, ਇਸ ਵਿੱਚ ਕੋਈ ਸ਼ੰਕਾ ਵਾਲੀ ਗੱਲ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਆਜੜੀ ਦੇ ਦਿਲ ਦੀ ਰੀਝ ਪੂਰੀ ਕਰਨੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਦਿਆਂ ਕਿਹਾ, ਇਹ ਵੀ ਹੋ ਜਾਵੇਗਾ ਜੋ ਤੂੰ ਫੁਰਨਾ ਬਣਾਇਆ ਹੈ। ਜੇ ਤੇਰੀ ਭਾਵਨਾ ਇਹ ਹੈ ਮੈਂ ਰਾਜਾ ਬਣਨਾ, ਇਹ ਵੀ ਪੂਰੀ ਜ਼ਰੂਰ ਹੋ ਜਾਵੇਗੀ। ਆਜੜੀ ਬੜਾ ਭੋਲਾ ਸੀ ਅਤੇ ਇਹ ਗੱਲ ਯਾਦ ਰੱਖਣਾ, ਰੱਬ ਮਿਲਦਾ ਵੀ ਭੋਲੇ ਬੰਦੇ ਨੂੰ ਹੀ ਹੈ। ਚਲਾਕ ਬੰਦੇ ਦੇ ਨੇੜੇ ਰੱਬ ਵੀ ਨਹੀਂ ਆ ਸਕਦਾ। ਉਸ ਨੂੰ ਕਦੇ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਹੰਕਾਰ ਅਤੇ ਚਲਾਕੀ ਬੰਦੇ ਦੀ ਬੋਲ ਅਤੇ ਤੋਰ ਦੋਨੋਂ ਬਦਲ ਦਿੰਦੇ ਨੇ। ਸਤਿਗੁਰੂ ਮਹਾਰਾਜ ਜੀ ਭਾਈ ਮਰਦਾਨਾ ਨੂੰ ਕਹਿਣ ਲੱਗੇ, ਦੇਖੋ ਜੀ, ਇਹ ਬੱਕਰੀਆਂ ਚਾਰਨ ਵਾਲੇ ਨੇ ਤੁਹਾਨੂੰ ਦੁੱਧ ਛਕਾਇਆ ਹੈ। ਭਾਈ ਸਾਹਿਬ ਜੀ, ਤੁਸੀਂ ਇਹਦਾ ਦੁੱਧ ਛਕਿਆ, ਹੁਣ ਬੱਕਰੀਆਂ ਚਾਰਨ ਵਾਲੇ ਨੂੰ ਵਰ ਦਿਓ। ਇਹ ਗੁਰੂ ਦਾ ਸੁਭਾਅ ਹੈ। ਗੁਰੂ ਹਮੇਸ਼ਾ ਆਪਣੇ ਸਿੱਖਾਂ ਦੀ ਵਡਿਆਈ ਕਰਵਾਉਂਦੇ ਆ। ਜਦੋਂ ਮਹਾਰਾਜ ਜੀ ਨੇ ਆਖਿਆ ਇਹ ਸਾਡਾ ਹੁਕਮ ਹੈ, ਉਦੋਂ ਫਿਰ ਭਾਈ ਮਰਦਾਨਾ ਜੀ ਨੇ ਉਸ ਆਜੜੀ ਨੂੰ ਤਿੰਨ ਬਚਨ ਕੀਤੇ। ਭਾਈ ਮਰਦਾਨਾ ਜੀ ਕਹਿੰਦੇ ਹਨ, ਸੁਣ ਭਾਈ, ਜੇ ਤੂੰ ਸਾਡੀਆਂ ਤਿੰਨ ਗੱਲਾਂ ਮੰਨ ਲਵੇਂਗਾ ਤੈਨੂੰ ਰਾਜ ਮਿਲ ਜਾਵੇਗਾ ਤੇ ਤੂੰ ਰਾਜਾ ਬਣ ਜਾਵੇਂਗਾ, ਕਿਉਂਕਿ ਕੁਝ ਪਾਉਣ ਲਈ ਕੁਝ ਕਰਨਾ ਪੈਂਦਾ ਹੈ। ਆਜੜੀ ਨੇ ਆਪਣੇ ਹੱਥ ਜੋੜੇ ਤੇ ਭਾਈ ਮਰਦਾਨਾ ਜੀ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਨ ਲੱਗਾ। ਭਾਈ ਮਰਦਾਨਾ ਜੀ ਨੇ ਪਹਿਲਾ ਬਚਨ ਕੀਤਾ, ਸਦਾ ਹੀ ਯਾਦ ਰੱਖੀਂ, ਜ਼ਿੰਦਗੀ ਵਿੱਚ ਕੁਝ ਵੀ ਹੋ ਜਾਵੇ ਕਦੇ ਵੀ ਆਪਣੇ ਕੇਸਾਂ ਨੂੰ ਕਟਵਾਉਣਾ ਨਹੀਂ, ਸਾਬਤ ਸੂਰਤ ਹੋ ਕੇ ਰਹਿਣਾ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦਾ ਹਮੇਸ਼ਾ ਸਤਿਕਾਰ ਕਰਨਾ। ਦੂਜਾ ਬਚਨ ਕੀਤਾ, ਜਿਹੜਾ ਰਾਤ ਦਾ ਚੌਥਾ ਪਹਿਰ ਹੁੰਦਾ ਹੈ, ਅੰਮ੍ਰਿਤ ਵੇਲਾ, ਇਹਨੂੰ ਸੰਭਾਲਣਾ ਹੈ, ਉੱਠ ਕੇ ਪਰਮੇਸ਼ਵਰ ਦਾ ਨਾਮ ਜਪਣਾ ਹੈ। ਤੀਜਾ ਬਚਨ, ਜੇ ਕੋਈ ਸਾਧੂ ਸੰਤ ਨਗਰੀ ਵਿੱਚ ਆਵੇ, ਜਿਵੇਂ ਤੂੰ ਅੱਜ ਸੇਵਾ ਕੀਤੀ ਹੈ ਐਵੇਂ ਹਮੇਸ਼ਾ ਕਰਦਾ ਰਹੀਂ। ਜਿਹੜਾ ਭਗਤੀ ਕਰਦਾ ਹੈ, ਨਾਮ ਜਪਦਾ ਹੈ, ਸਤਿਗੁਰੂ ਉਹਨਾਂ ਦਾ ਘਰ ਭਰ ਦਿੰਦਾ ਹੈ, ਬਰਕਤਾਂ ਹੀ ਬਰਕਤਾਂ ਹੋ ਜਾਂਦੀਆਂ ਨੇ। ਭਾਈ ਸਾਹਿਬ ਜੀ ਨੇ ਆਖਿਆ, ਪੁਰਖਾ ਜੇ ਤੂੰ ਇਹ ਬਚਨ ਮੰਨੇਗਾ ਤੂੰ ਰਾਜਾ ਬਣ ਜਾਵੇਂਗਾ। ਹੁਣ ਗੁਰੂ ਪਾਤਸ਼ਾਹ ਜੀ ਦੇ ਕੋਲ ਉਸੇ ਥਾਂ ਇੱਕ ਜਲਾਹਾ ਵੀ ਆਇਆ। ਜਲਾਹਾ ਕੱਪੜੇ ਬੁਣਨ ਦਾ ਕੰਮ ਕਰਦਾ ਸੀ। ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਉਹ ਆਜੜੀ ਵਾਂਗ ਖਾਲੀ ਹੱਥ ਨਹੀਂ ਆਇਆ ਸੀ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਸਤੇ ਇੱਕ ਸੁੰਦਰ ਗਲੀਚਾ ਲੈ ਕੇ ਆਇਆ ਸੀ। ਉਸਨੇ ਮਹਾਰਾਜ ਜੀ ਨੂੰ ਆਖਿਆ, ਜੀ ਇਹ ਗਲੀਚਾ ਤੁਸੀਂ ਆਪਣੇ ਆਸਣ ਹੇਠਾਂ ਵਿਛਾ ਲਓ, ਇਸ ਤਰ੍ਹਾਂ ਜ਼ਮੀਨ ਉੱਤੇ ਬੈਠਣਾ ਆਪ ਜੀ ਜੈਸੇ ਮਹਾਪੁਰਖਾਂ ਨੂੰ ਸ਼ੋਭਾ ਨਹੀਂ ਦਿੰਦਾ। ਮਹਾਰਾਜ ਜੀ ਨੇ ਜਵਾਬ ਦਿੱਤਾ, ਸਾਡਾ ਆਸਣ ਤਾਂ ਇਸੇ ਤਰ੍ਹਾਂ ਹੀ ਹੁੰਦਾ ਹੈ, ਸਾਰੀ ਧਰਤੀ ਹੀ ਗਲੀਚਾ ਹੈ। ਇਹ ਜਿਹੜਾ ਗਲੀਚਾ ਹੈ ਇਸੇ ਤਰ੍ਹਾਂ ਹੀ ਵਿਛਿਆ ਹੋਇਆ ਹੈ, ਇਹ ਨਰੋਆ ਰਹਿੰਦਾ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਗੁਰੂ ਸਾਹਿਬ ਜੀ ਦਾ ਪ੍ਰੇਮ ਸੀ ਕਿ ਉਹ ਦੁਖੀ ਲੋਕਾਂ ਨੂੰ ਨਾਮ ਦੇ ਨਾਲ ਜੋੜ ਦਿੰਦੇ ਸਨ। ਜਲਾਹਾ ਚਾਹੁੰਦਾ ਸੀ ਕਿ ਉਹਦਾ ਗਲੀਚਾ ਪ੍ਰਵਾਨ ਹੋ ਜਾਵੇ। ਗੁਰੂ ਜੀ ਨੇ ਇਸ਼ਾਰਾ ਕੀਤਾ ਤੇ ਕਹਿਣ ਲੱਗੇ, ਸਾਹਮਣੇ ਦੇਖੋ ਜੀ। ਜਲਾਹੇ ਨੇ ਸਾਹਮਣੇ ਦੇਖਿਆ। ਮਹਾਰਾਜ ਕਹਿੰਦੇ, ਸਾਹਮਣੇ ਦੇਖੋ, ਇੱਕ ਕੁੱਤੀ ਹੈ ਜਿਹੜੀ ਸਾਹਮਣੇ ਬੈਠੀ ਹੋਈ ਹੈ, ਉਹ ਸੂਈ ਹੋਈ ਹੈ, ਠੰਡ ਦਾ ਮੌਸਮ ਕਰਕੇ ਉਸ ਦਾ ਸਰੀਰ ਕੰਬ ਰਿਹਾ ਹੈ। ਇਹ ਗਲੀਚਾ ਤੂੰ ਸਾਡੇ ਵਾਸਤੇ ਲੈ ਕੇ ਆਇਆ, ਇਹ ਗਲੀਚਾ ਇੰਜ ਕਰ, ਉਹ ਜੋ ਕੰਬ ਰਹੀ ਕੁੱਤੀ ਆ ਉਸ ਦੇ ਉੱਪਰ ਜਾ ਕੇ ਪਾ ਦੇ, ਅਤੇ ਇੱਕ ਹੋਰ ਕੰਮ ਕਰੀਂ, ਇਹ ਕੁੱਤੀ ਨੂੰ ਨਿੱਤ ਤੂੰ ਚੂਰੀ ਲਿਆ ਕੇ ਖਵਾਇਆ ਕਰ। ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਤੂੰ ਇਸ ਦੀ ਸੇਵਾ ਕਰੇਂਗਾ, ਇਹਨੂੰ ਚੂਰੀ ਖਵਾਏਂਗਾ, ਇਸ ਨੂੰ ਰੋਟੀ ਪਾਏਂਗਾ, ਇਹ ਜਿਹੜੇ ਰੱਬ ਦੇ ਜੀ ਨੇ ਤੈਨੂੰ ਅਸੀਸ ਦੇਣਗੇ, ਉਹ ਅਸੀਸ ਤੈਨੂੰ ਲੱਗੇਗੀ, ਤੇਰਾ ਗਲੀਚਾ ਵੀ ਪ੍ਰਵਾਨ ਹੋ ਜਾਵੇਗਾ। ਸਾਰੀ ਗੱਲ ਦਇਆ ਦੀ ਹੁੰਦੀ ਹੈ। ਦਾਨ ਦੇਣਾ ਹੱਥਾਂ ਦਾ ਗੁਣ ਨਹੀਂ, ਦਿਲ ਦਾ ਗੁਣ ਹੁੰਦਾ ਹੈ। ਇੱਥੋਂ ਬੰਦੇ ਦੀ ਪਛਾਣ ਹੁੰਦੀ ਹੈ, ਇਨਸਾਨੀਅਤ ਦੇ ਗੁਣ ਪੈਦਾ ਹੋ ਜਾਂਦੇ ਨੇ। ਜਿੰਨੀ ਦਇਆ ਹੋਵੇਗੀ ਓਨਾ ਧਰਮ ਹੋਵੇਗਾ, ਜਿੰਨਾ ਧਰਮ ਹੋਵੇਗਾ ਓਨਾ ਸਬਰ ਹੋਵੇਗਾ, ਜਿੰਨਾ ਸਬਰ ਹੋਵੇਗਾ ਓਨਾ ਸੰਤੁਸ਼ਟੀ ਹੋਵੇਗੀ, ਅਤੇ ਜਿੰਨਾ ਰੱਜ ਹੋਵੇਗਾ ਓਨਾ ਬੰਦਾ ਰਾਜਾ ਹੋਵੇਗਾ। ਜੁਲਾਹੇ ਨੂੰ ਸਾਰੀ ਗੱਲ ਸਮਝ ਆ ਗਈ। ਉਹ ਸਮਝ ਗਿਆ ਸੀ ਕਿ ਮਹਾਰਾਜ ਦਇਆ ਦੀ ਭਾਵਨਾ ਲਿਆਉਣ ਲਈ ਕਹਿ ਰਹੇ ਨੇ। ਇਹਨਾਂ ਬੇਜ਼ੁਬਾਨਾਂ ਦੀ ਸੇਵਾ ਇੱਕ ਮੁੱਖ ਸੇਵਾ ਹੈ ਜਿਹੜੀ ਸਾਰਿਆਂ ਨੂੰ ਤਾਰ ਦਿੰਦੀ ਹੈ। ਫਿਰ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਕੋਲੋਂ ਆਗਿਆ ਲੈ ਕੇ ਉਸ ਜੁਲਾਹੇ ਨੂੰ ਪੁੱਛਦੇ ਹਨ, ਸੱਚ ਦੱਸੀਂ, ਤੂੰ ਗਲੀਚਾ ਲੈ ਕੇ ਆਇਆ ਹੈ, ਤੇਰੇ ਅੰਦਰ ਕੋਈ ਇੱਛਾ ਹੈ? ਜਿਵੇਂ ਆਜੜੀ ਨੇ ਪੁੱਛਿਆ ਸੀ, ਜੀ ਅਸਲ ਵਿੱਚ ਇਹ ਗੱਲ ਹੈ, ਸਾਡੇ ਘਰ ਪੁੱਤਰ ਨਹੀਂ ਹੈਗਾ, ਮੇਰੇ ਘਰੇ ਕੋਈ ਔਲਾਦ ਦਾ ਮੈਨੂੰ ਸੁੱਖ ਨਹੀਂ, ਮੇਰੀ ਇੱਛਾ ਇਹ ਹੈ ਕਿ ਸਾਨੂੰ ਪੁੱਤਰ ਦੀ ਦਾਤ ਮਿਲ ਜਾਵੇ। ਜੁਲਾਹੇ ਨੇ ਆਪਣੇ ਦਿਲ ਦੀ ਇੱਛਾ ਭਾਈ ਮਰਦਾਨੇ ਜੀ ਨੂੰ ਦੱਸੀ। ਜੁਲਾਹੇ ਨੇ ਗੁਰੂ ਸਾਹਿਬ ਦਾ ਬਚਨ ਮੰਨਿਆ, ਸੂਈ ਹੋਈ ਕੁੱਤੀ ਤੇ ਸੋਹਣਾ ਗਲੀਚਾ ਪਾ ਦਿੱਤਾ। ਉਹ ਰੋਜ਼ ਆਉਂਦਾ ਤੇ ਉਸ ਨੂੰ ਚੂਰੀ ਖਵਾਉਂਦਾ ਸੀ। ਦਰਵੇਸ਼ ਦੀ ਸੇਵਾ ਕਰਨ ਲਈ ਉਸ ਨੂੰ ਕੀ ਫਲ ਮਿਲਿਆ? ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਭਾਈ ਮਰਦਾਨਾ ਜੀ ਦੀ ਐਸੀ ਰਹਿਮਤ ਹੋਈ, ਗੁਰੂ ਦੇ ਸਿੱਖਾਂ ਅੰਦਰ ਸਤਿਗੁਰੂ ਵਰਤਦੇ ਆ। ਮਹਾਰਾਜ ਨੇ ਆਖਿਆ ਕਿ ਜਿਵੇਂ ਜਿਵੇਂ ਤੂੰ ਸੇਵਾ ਕਰੇਂਗਾ ਤੈਨੂੰ ਸਭ ਕੁਝ ਮਿਲ ਜਾਵੇਗਾ। ਸਮਾਂ ਪਾ ਕੇ ਉਸ ਦੇ ਘਰੇ ਪੁੱਤਰ ਨੇ ਜਨਮ ਲਿਆ। ਹੁਣ ਗੱਲ ਕਰਦੇ ਹਾਂ ਕਿ ਆਜੜੀ ਦਾ ਕੀ ਬਣਿਆ। ਜਿਹੜਾ ਆਜੜੀ ਸੀ ਉਹ ਵੀ ਸਮਾਂ ਪੈਣ ਤੇ ਨਗਰ ਦਾ ਰਾਜਾ ਬਣ ਗਿਆ। ਪਹਿਲਾਂ ਵਾਲਾ ਰਾਜਾ ਮਰ ਗਿਆ ਸੀ। ਲੋਕਾਂ ਨੇ ਸੋਚਿਆ ਕਿ ਆਪਾਂ ਕਿਸੇ ਗਰੀਬ ਨੂੰ ਰਾਜਾ ਬਣਾ ਦਈਏ।
ਜਿਹੜਾ ਗਰੀਬ ਦਾ ਦਰਦ ਸਮਝ ਸਕੇ। ਲੋਕਾਂ ਨੇ ਇਸ ਆਜੜੀ ਨੂੰ ਭਲਾ ਪੁਰਖ ਜਾਣ ਕੇ ਰਾਜਾ ਨਿਯੁਕਤ ਕਰ ਦਿੱਤਾ। ਇਸ ਤਰ੍ਹਾਂ ਭਿਖਾਰੀ ਤੋਂ ਰਾਜ ਕਰਾਵੇ, ਰਾਜੇ ਤੋਂ ਭਿਖਾਰੀ ਦਾ ਬਚਨ ਸੱਚ ਹੋ ਗਿਆ। ਪ੍ਰਮਾਤਮਾ ਜੇ ਚਾਵੇ ਤਾਂ ਕਿਸੇ ਨੂੰ ਵੀ ਰਾਜਾ ਬਣਾ ਸਕਦਾ ਹੈ। ਗੱਲ ਕੇਵਲ ਗੁਰੂ ਦੇ ਬਚਨ ਕਮਾਉਣ ਦੀ ਹੈ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ AN Sikh Stories channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।